ਹਾਂਜੀ, welcome back to Gursukh Vlog HR25 ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਹਾਂਜੀ, ਆਹ ਦੇਖੋ, ਇਹਦੇ ਵਿੱਚ ਜਿੰਨਾ ਵੀ ਖਲਾਰਾ ਪਿਆ, ਪਲਾਸਟਿਕ ਪਲੂਸਟਿਕ ਇਕੱਠੀ ਪਈ ਹੈ ਇਹਦੇ ਵਿੱਚ, ਸਾਰਾ ਇਕੱਠਾ ਕਰਕੇ ਅੱਜ ਬਹੁਤ ਜਮ੍ਹਾਂ ਹੋਇਆ ਪਿਆ ਮਟੀਰੀਅਲ। ਚਲੋ, ਲੱਗਿਆ ਹੋਇਆ।
रात के 3 बज चुके हैं।
3 ਨਾ ਵਜੇ ਵਿੱਚ। ਆਹ ਦੇਖੋ, ਹੁਣ ਸਾਡੀ ਸਫਾਈ ਹੋ ਗਈ ਹੈ ਬਸ ਫਾਈਨਲ। ਤੇ ਇੱਧਰ ਕੱਢਤਾ ਸੀ ਬਾਹਰ ਕਬਾੜ ਆਵੇ ਸਾਰਾ ਇੱਧਰ।
ਹੈਲੋ।
ਹੈਲੋ, जा रहे हो आप? ਲੈ ਵੀ, ਇਹ ਤਾਂ ਜਾ ਰਹੀ ਹੈ। ਬਾਏ। ਹਾਂਜੀ, ਤੇ ਮੈਂ ਪਹੁੰਚਿਆ ਹੋਇਆ ਹੁਣ ਪਹੂਜਾ ਫਾਸਟ ਫੂਡ ਹੱਬ ਦੇ ਉੱਤੇ। ਤੇ ਜੀ ਸਾਡਾ ਆਰਡਰ ਆ ਗਿਆ, ਪਨੀਰ ਸਪਰਿੰਗ ਰੋਲ ਛਕਾਂਗੇ ਸਾਰੇ ਜਣੇ। ਕੀ ਇੱਥੇ ਤੁਸੀਂ ਆ ਦੇਖੋ, ਚਾਟ ਵੀ ਹੈਗਾ। ਤੇ ਆਪਾਂ ਇੱਥੋਂ ਤੁਸੀਂ ਸਾਰੇ ਜਣੇ ਨੇ ਕੀ ਕਰਨਾ ਹੈਗਾ, ਇੱਥੇ ਪਹੁੰਚਣਾ ਇੱਕ ਵਾਰੀ। ਤੇ ਆਪਾਂ ਇੱਕ ਦਿਨ ਸਪੈਸ਼ਲ ਬਲੌਗ ਬਣਾਵਾਂਗੇ ਸਾਰਾ ਉੱਪਰ ਦਾ ਵੀ ਸਿਟਿੰਗ। ਹਾਂਜੀ, ਤੇ ਅਸੀਂ ਹੁਣ ਹੋ ਗਏ ਹਾਂ ਰਵਾਨਾ ਘਰ ਨੂੰ ਤੇ ਜਾ ਰਹੇ ਹਾਂ ਘਰੇ। ਤੇ ਸਮਾਨ ਵਗੈਰਾ ਬਾਜ਼ਾਰ ਚੋਂ ਜਿਹੜਾ ਅਸੀਂ ਲੈਣਾ ਉਹ ਲੈ ਲਿਆ। ਤੇ ਹਾਂਜੀ, welcome back to Gursukh Vlog HR25 ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਬਲੌਗ ਦੇ ਵਿੱਚ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਅਸੀਂ ਦੁਕਾਨ ਤੇ ਲਾ ਰੱਖੀ ਹੈ ਡਿਊਟੀ ਇੱਧਰ ਜੀ, ਦੁਕਾਨ ਦੀ ਸਫਾਈ ਕਰ ਰਹੇ ਹਾਂ। ਦੁਕਾਨ ਦੇ ਉੱਤੇ ਜ਼ਿਆਦਾ ਪਿਆ ਸੀ ਖਲਾਰਾ ਖੱਪਾ। ਤੇ ਦੁਕਾਨ ਜਿਹੜਾ ਖਾਣਾ ਹੈ ਸਾਡਾ ਆਊਗਾ ਹੋਟਲ ਤੋਂ ਅੱਜ, ਕਿਉਂਕਿ ਅੱਜ ਅਸੀਂ ਟਾਈਮ ਸਾਰਾ ਲਾ ਦੇਣਾ ਦੁਕਾਨ ਤੇ, ਕਰਾਂਗੇ ਇਹਦੀ ਸਫਾਈ, ਖਲਾਰਾ ਤੁਹਾਨੂੰ ਚੈੱਕ ਕਰਾਉਣੇ ਆ। ਹਾਂ, ਦੇਖੋ, ਦੁਕਾਨ ਦੇ ਵਿੱਚ ਥੋੜ੍ਹਾ ਜਿਹਾ ਖਲਾਰਾ ਜ਼ਿਆਦਾ ਪਿਆ ਹੋਇਆ। ਹੁਣ ਇਹਦੀ ਸਾਫ਼ ਸਫਾਈ ਕਰਦੇ ਆ ਸਾਰੇ ਰਲ ਕੇ। ਸਮਾਨ ਦੇ ਵਿੱਚ ਜਿਹੜਾ ਸਮਾਨ ਲਿਆਂਦਾ ਉਹ ਸਮਾਨ ਲਾਉਣਾ ਹੈ ਹੁਣ, ਫਿਰ ਸਮਾਨ ਲਾਵਾਂਗੇ, ਚੱਕ ਕੇ ਲਿਆਵਾਂਗੇ। ਤੇ ਹੁਣ ਤੁਹਾਨੂੰ ਦਿਖਾਉਣਾ ਹੈ ਪਿੱਛੇ। ਆਹ ਦੇਖੋ, ਪਿੱਛੇ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਇੱਧਰੋਂ। ਸਾਰੀ ਸਫਾਈ ਕਰਾਂਗੇ ਦੁਕਾਨ ਦੀ ਅੱਜ ਪੂਰੀ, ਜਚਾ ਕੇ ਦਿਖਾਵਾਂਗੇ। ਆ ਜਾਓ, ਆ ਜਾਓ, ਆ ਜਾਓ ਸਾਰੇ ਜਣੇ ਰਲ ਕੇ ਕਰੀਏ ਸਫਾਈ।
ਦੁੱਧ ਫੜਾ ਗਈ, ਹਾਂ।
ਸਫਾਈ ਕਰਨੀ ਹੈ। ਹਾਂਜੀ, ਆਹ ਦੇਖੋ, ਇਹਦੇ ਵਿੱਚ ਜਿੰਨਾ ਵੀ ਖਲਾਰਾ ਪਿਆ, ਪਲਾਸਟਿਕ ਪਲੂਸਟਿਕ ਇਕੱਠੀ ਪਈ ਹੈ ਇਹਦੇ ਵਿੱਚ, ਸਾਰਾ ਇਕੱਠਾ ਕਰਕੇ ਅੱਜ ਬਹੁਤ ਜਮ੍ਹਾਂ ਹੋਇਆ ਪਿਆ ਮਟੀਰੀਅਲ ਇਕੱਠਾ ਹੋਇਆ ਹੋਇਆ ਦੁਕਾਨ ਦੇ ਉੱਤੇ। ਆਪਣੀ ਦੁਕਾਨ ਦੇ ਉੱਤੇ ਸਾਰਾ ਸਮਾਨ ਇਕੱਠਾ ਹੋਇਆ ਹੋਇਆ, ਬਹੁਤ ਸਾਰਾ ਪਲਾਸਟਿਕ ਵਗੈਰਾ ਸਾਰਾ ਇਕੱਠਾ ਕਰਦੇ ਆ।
ਇੱਧਰ ਡੈਡੀ ਕੰਮ ਲੱਗਿਆ ਪਿਆ ਤੇ ਇੱਧਰ ਮੰਮੀ ਮੰਨ ਰਹੀ ਹੈ ਦੁਕਾਨ ਤੇ ਡਿਊਟੀ।
ਚਲੋ, ਹਲੋ, ਲੱਗਿਆ ਹੋਇਆ।
रात के 3 बज चुके हैं।
3 ਨਾ ਵੱਜੇ ਗਏ।
ये मैं दुकान ही हमारी सफाई हो गई है।
ਹਾਏ ਰੇ।
ਪੂਰਾ ਖਲਾਰਾ ਪਿਆ ਹੋਇਆ ਭਰਾਵਾ, ਐ ਪੂਰਾ ਕਰਕਟ ਹੈ। 9, 9:30 ਵੱਜ ਗਏ ਜੀ, ਹਜੇ ਵੀ ਲੱਗੇ ਪਏ ਆ ਸਫਾਈ ਕਰਨ ਵਾਸਤੇ। ਪੂਰਾ ਖਲਾਰਾ ਖੱਪਾ ਸਾਰਾ, ਜਿੰਨਾ ਵੀ ਸਮਾਨ, ਸੱਪਾ, ਗੱਤਾ, ਪਲਾਸਟਿਕ ਸਾਰਾ, ਬੋਤਲਾਂ ਇਹਦੇ ਵਿੱਚ ਸਿੱਟੀ ਜਾਂਦੇ ਸੀਗੇ। ਮੈਨੂੰ ਦੇਖ ਕੇ ਅੱਜ ਚੰਗਾ ਜਿਹਾ ਨਹੀਂ ਲੱਗਾ। ਮੈਂ ਆਖਿਆ ਜ਼ਰਾ ਕੰਮ ਸਾਫ਼ ਕਰੋ ਪਹਿਲਾਂ ਚੰਗੀ ਤਰ੍ਹਾਂ ਸਾਰੀ। ਹੁਣ ਸਾਰੇ ਸਫਾਈ ਕਰੀ ਜਾਂਦੇ ਆ। ਸਾਰਾ ਗੱਤਾ ਕੱਢ ਦਿੱਤਾ ਬਾਹਰ, ਪਲਾਸਟਿਕ ਕੱਢ ਦਿੱਤੀ ਬਾਹਰ। ਸਵੇਰੇ ਕਬਾੜੀਏ ਦੀ ਦੁਕਾਨ ਤੇ ਲੈ ਕੇ ਜਾਵਾਂਗੇ, ਸਾਰਾ ਜਿੰਨਾ ਵੀ ਕਬਾੜ ਕੱਢਿਆ ਹੈ, ਵੇਚ ਕੇ ਆਵਾਂਗੇ, ਪੈਸੇ ਵੱਟ ਕੇ ਲਿਆਵਾਂਗੇ।
ਰਾਤ ਨੂੰ ਘੇਰ ਨਾ ਲਵੇ, ਦੱਸੋ ਨਾ ਸਾਰਿਆਂ ਨੂੰ। ਕਿਤੇ ਕਬਾੜ ਸਮਾਨ ਵੇਚ ਕੇ ਆਈਏ, ਰਾਹ ਚ ਘੇਰ ਲਵੇ, ਇੰਨੇ ਪੈਸੇ ਵੱਟ ਲਏ ਤਾਂ।
ਇਹ ਸਾਡੇ ਕਬਾੜ ਵਾਲਾ ਆਇਆ ਹੋਇਆ ਕਬਾੜ ਚੱਕਣ।
ਕਬਾੜੀ, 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 ਕਬਾੜੀ। ਤਾਜ਼ਾ ਤਾਜ਼ਾ ਕਬਾੜੀ।
ਕਿਉਂ? ਵੇਚਦੇ। ਲਾ ਵੀ, ਆ ਚੱਕੋ ਪਲਾਸਟਿਕ ਦਾ।
ਨਹੀਂ ਹੈ।
ਆ ਚੱਕ ਇੱਕ ਪੇਟਾ ਪਲਾਸਟਿਕ ਦਾ ਹੋਰ।
ਇਹ ਛਤਰੀਆਂ।
ਆ ਚੱਕ ਆਹ।
ਉਹ ਤਾਂ
ਵੱਡੇ ਗੱਟੇ ਚ ਪਾਉਣਾ, ਵੱਡੇ ਗੱਟੇ ਚ ਪਾ ਲਾ।
ਵੱਡੇ ਚ ਪਾ।
ਕਰ ਦੇ, ਕਰ ਦੇ, ਕਰ। ਆ ਦੇਖੋ, ਹੁਣ ਸਾਡੀ ਸਫਾਈ ਹੋ ਗਈ ਹੈ ਬਸ ਫਾਈਨਲ। ਤੇ ਇੱਧਰ ਕੱਢਤਾ ਸੀ ਬਾਹਰ ਕਬਾੜ ਆਵੇ ਸਾਰਾ ਇੱਧਰ। ਤੇ ਹੁਣ ਇੱਧਰ ਦੇਖੋ, ਗੱਲੇ ਦੀ ਕਰ ਰਹੇ ਸਫਾਈ, ਮਾਇਆ ਸ਼ਾਇਆ ਇਕੱਠੇ ਕਰ ਰਹੇ ਹੈਗੇ ਗੱਲੇ ਦੇ ਵਿੱਚੋਂ। ਤੇ ਹੁਣ ਅਸੀਂ ਖਾਵਾਂਗੇ ਰੋਟੀਆਂ ਬਸ ਥੋੜ੍ਹੇ ਸਮੇਂ ਦੇ ਬਾਅਦ। ਹੈਂ, ਜਿੰਨਾ ਵੀ ਕੂੜਾ ਕਰਕਟ ਸੀਗਾ, ਅਸੀਂ ਸਾਰਾ ਉਹ ਕਰ ਦਿੱਤਾ ਕਲੀਅਰ। ਹੁਣ ਤਾਂ ਬਸ ਥੋੜ੍ਹਾ ਰਹਿ ਗਿਆ। ਹੁਣ ਇਹਦੀਆਂ ਵਿੰਡੋ, ਅਲਮਾਰੀਆਂ ਸਾਫ਼ ਕਰਨ ਵਾਲੀਆਂ ਰਹਿ ਗਈਆਂ। ਉਹ ਹੁਣ ਸਵਾਰ ਸਾਫ਼ ਕਰਾਂਗੇ, ਸ਼ਾਇਦ ਸਵੇਰੇ ਸਵੇਰੇ ਸਾਫ਼ ਕਰਾਂਗੇ। ਬਾਕੀ ਦੇਖਦੇ ਹਾਂ, ਮੂਡ ਦੀ ਗੱਲ ਹੈ।
ਹੈਲੋ।
हेलो, जा रहे हो आप? ਮੈਂ ਵੀ ਇਹ ਤਾਂ ਜਾ ਰਹੀ ਹੈ। Bye bye.
ਮੇਰੀ ਲੰਗੜੀ ਲੱਤ ਦੀ ਵੀਡੀਓ ਬਣਾਓ।
ਅਸੀਂ ਉਧਰ ਤਾਂ ਕਰਤੀ ਸੀ ਸਫਾਈ ਦੁਕਾਨ ਤੇ, ਤੇ ਇਹ ਗਏ ਹੋਏ ਸੀ ਬਾਹਰ, ਤੇ ਇਹ ਅੱਜ ਆਏ ਆ। ਤੇ ਬਾਹਰ ਜਿਹੜਾ ਕੰਮ ਸੀਗਾ ਬਾਹਰ ਦਾ, ਟਾਇਲ ਲਗਾਉਣ ਦਾ, ਬਾਹਰ ਪੋਰਚ ਵਿੱਚ ਟਾਇਲ ਲਗਾ ਦਿੱਤੀ ਆ। ਦੇਖੋ, ਗੇਟ ਗੂਟ ਵਾਲਾ ਸਾਰਾ ਸਿਸਟਮ ਇੱਧਰ ਕੰਪਲੀਟ ਕਰ ਦਿੱਤਾ। ਇੱਧਰ ਵੀ ਟਾਇਲ ਲਗਾਤੀ। ਆਹ ਸਟੈਪ ਦੇ ਟਾਇਲ ਰਹਿੰਦੀ ਹੈ ਲਗਾਉਣ ਵਾਲੀ ਬਸ ਇਕੱਲੀ। ਇਹ ਲਗਾ ਕੇ ਫਿਰ ਉਸ ਤੋਂ ਬਾਅਦ ਸਾਰੀ ਫਿਨਿਸ਼ਿੰਗ ਕਰਕੇ ਸਫਾਈ ਕਰਾਂਗੇ। ਅਬ ਇੱਧਰ ਮੈਕਸ ਹੈ, ਉਧਰ ਜਿੰਮੀ ਹੈ। ਇੱਧਰ ਮੈਕਸ, ਉਧਰ ਜਿੰਮੀ। ਹੁਣ ਬਾਜ਼ਾਰ ਵਿੱਚ ਜਾ ਕੇ ਆ ਰਿਹਾ, ਮਾਰਕੀਟ ਵਿੱਚ ਕੁਝ ਸਮਾਨ ਲੈ ਕੇ ਆਉਣਾ ਹੈਗਾ ਤੇ ਬਾਜ਼ਾਰ ਚੱਲੇ ਆਂ। ਬਾਜ਼ਾਰ ਜਾ ਕੇ ਸਮਾਨ ਸਮੂਨ ਲੈ ਕੇ ਆਉਣਾ ਕੁਝ ਨਾ ਕੁਝ ਜਾ ਕੇ। ਅਸੀਂ ਇੱਧਰ ਆਏ ਸੀਗੇ ਘਰੇ। ਹਾਂ, ਆ ਗਏ। ਹਾਂਜੀ, ਤੇ ਮੈਂ ਪਹੁੰਚਿਆ ਹੋਇਆ ਹੁਣ ਪਹੂਜਾ ਫਾਸਟ ਫੂਡ ਹੱਬ ਦੇ ਉੱਤੇ। ਤੇ ਅਸੀਂ ਬੱਚੇ ਘਰ ਹੈਗੇ ਤੇ ਅਸੀਂ ਆਏ ਸੀਗੇ ਖਾਣ ਪੀਣ ਵਾਸਤੇ ਕੁਝ ਹਲਕਾ ਫੁਲਕਾ ਫਾਸਟ ਫੂਡ। ਤੇ ਇਹ ਕਲੋਨੀ ਰੋਡ ਦੇ ਉੱਤੇ ਹੈ, ਡੱਬਵਾਲੀ ਦੇ ਵਿੱਚ ਪਹੂਜਾ ਹੱਬ ਦੇ ਨਾਮ ਤੇ, ਪਹੂਜਾ ਜਿਹੜਾ ਉਹਦੇ ਨਾਮ ਦੇ ਉੱਤੇ ਮਸ਼ਹੂਰ ਹੈ ਜੀ। ਔਰ ਇੱਥੇ ਬਹੁਤ ਸਪੈਸ਼ਲੀ ਡਿਸ਼ਿਜ਼ ਮਿਲਦੀਆਂ ਖਾਣ ਪੀਣ ਨੂੰ। ਤੁਹਾਨੂੰ ਦਿਖਾਉਂਦੇ, ਚੈੱਕ ਕਰਾਉਂਦੇ ਹਾਂ। ਚੈੱਕ ਕਰੋ, ਲੋਕੇਸ਼ਨ is very great. ਜੀ, ਸਾਡਾ ਆਰਡਰ ਆ ਗਿਆ, ਪਨੀਰ ਸਪਰਿੰਗ ਰੋਲ ਛਕਾਂਗੇ ਅਸੀਂ ਹੁਣ। Very good. ਹਾਂਜੀ, ਅਸੀਂ ਮਾਲ ਪੱਤਾ ਛਕ ਲਿਆ ਜੀ ਹੁਣ, ਤੇ ਹੁਣ ਅਸੀਂ ਚੱਲੇ ਆਂ ਘਰ ਨੂੰ ਜਾਵਾਂਗੇ। ਕਲੋਨੀ ਰੋਡ ਦੇ ਉੱਪਰ ਹੈ, ਬੜੀਆ ਲੋਕੇਸ਼ਨ ਹੈ। ਬੜੀਆ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ, ਹੋਰ ਸਮਾਨ ਲੈ ਰਹੇ ਹਾਂ ਕੁਝ ਤੇ ਘਰ ਨੂੰ। ਇਹ ਦੇਖੋ, ਪੂਜਾ ਕਲੋਨੀ ਰੋਡ ਹੈਗੀ ਹੈ ਇਹ ਗਰਗ ਸਵੀਟ ਹਾਊਸ। ਹਾਂ, ਉੱਥੇ ਸ਼ਾਪ ਹੈਗੀ ਹੈ ਇਹ ਪਹੂਜਾ ਵੋਕ ਐਂਡ ਗ੍ਰਿਲ ਦੇ ਨਾਮ ਦੇ ਉੱਤੇ ਸ਼ਾਪ ਹੈ। ਤੁਸੀਂ ਸਾਰੇ ਜਣੇ ਨੇ ਉੱਥੇ ਆ ਕੇ ਵੇਖਣਾ ਇੱਕ ਵਾਰੀ, ਬੜਾ ਲਾਜਵਾਬ ਟੇਸਟ ਹੈ ਇਹਨਾਂ ਦਾ। ਹਾਂਜੀ, ਤੇ ਅਸੀਂ ਹੁਣ ਪਹੁੰਚੇ ਹੋਏ ਹਾਂ ਅੰਕਲ ਜੀ ਦੀ ਰਸੋਈ ਦੇ ਵਿੱਚ, ਸ਼ੁੱਧ ਰਾਜਸਥਾਨੀ ਰਸੋਈ। ਤੇ ਇੱਥੇ ਘਰ ਵਾਲਾ ਖਾਣਾ ਮਿਲਦਾ, ਘਰ ਵਾਲਾ ਬਿਲਕੁਲ, ਜਿਵੇਂ ਘਰ ਦੇ ਵਿੱਚ ਖਾਣਾ ਮਿਲਦਾ ਉਸੇ ਤਰ੍ਹਾਂ ਖਾਣਾ ਮਿਲਦਾ ਹੈ। ਇਹ ਦੇਖੋ ਅੰਕਲ ਸਾਡੇ, ਰਾਜਸਥਾਨੀ ਰਸੋਈ। ਤੇ ਹੁਣ ਅਸੀਂ ਇੱਥੋਂ ਕੁਝ ਲੈਣ ਆਏ ਸੀ ਖਾਣ ਵਾਸਤੇ, ਮਿਕਸ ਦਾਲ ਲੈਣ ਆਏ ਸੀਗੇ, ਚਟਨੀ ਲਿੱਤੀ ਹੈ ਲਸਣ ਦੀ। ਤੇ ਬਲੌਗ ਦੇ ਵਿੱਚ ਤੁਹਾਡਾ ਸ਼ੇਅਰ ਕਰਾਂਗੇ, ਇੱਕ ਦਿਨ ਸਪੈਸ਼ਲ ਬਲੌਗ ਬਣਾਵਾਂਗੇ ਇਹਨਾਂ ਦਾ ਤੇ ਸਪੈਸ਼ਲ ਬਲੌਗ ਪਾਵਾਂਗੇ। ਸਪੈਸ਼ਲ ਰਸੋਈ ਹੈ ਇਹਨਾਂ ਦੀ, ਸ਼ੁੱਧ ਘਰ ਦਾ ਖਾਣਾ ਮਿਲਦਾ, ਰਾਜਸਥਾਨੀ ਖਾਣਾ ਮਿਲਦਾ ਹੈ।
सभी भाई बहनों को जय सिया राम।
ਹਾਂ, ਤੇ ਆਪਾਂ ਸਪੈਸ਼ਲ ਬਲੌਗ ਬਣਾਵਾਂਗੇ ਇੱਕ ਦਿਨ ਇਹਨਾਂ ਦਾ। ਤੇ ਅੱਜ ਦੇ ਬਲੌਗ ਦੇ ਵਿੱਚ ਬਸ ਅਸੀਂ ਇੰਨਾ ਦਿਖਾਵਾਂਗੇ, ਅੱਜ ਇੱਥੋਂ ਖਾਣਾ ਲੈਣ ਆਏ ਆ। ਤੇ ਸਾਰੇ ਜਣੇ ਕੀ ਇੱਥੇ ਤੁਸੀਂ ਆ ਦੇਖੋ ਚਾਟ ਵੀ ਹੈਗਾ। ਤੇ ਆਪਾਂ ਇੱਥੋਂ ਤੁਸੀਂ ਸਾਰੇ ਜਣੇ ਨੇ ਕੀ ਕਰਨਾ ਹੈਗਾ, ਇੱਥੇ ਪਹੁੰਚ। ਹਾਂਜੀ ਦੋਸਤੋ, ਤੇ ਇੱਧਰ ਮਿਸਟਰ ਸੁੱਖ, ਮਿਸਿਸ ਸੁੱਖ, ਮੈਡਮ ਸੁੱਖ ਸੋਤਾ ਜੀ। ਤੇ ਇੱਧਰ ਅਸੀਂ ਆ ਦੇਖੋ ਸਾਡਾ ਬੇਲੀ ਮੂੰਗਫਲੀਆਂ ਵਾਲਾ। ਹੈਲੋ, ਹਾਏ ਕਰ, ਹਾਏ ਕਰ, ਹਾਏ ਕਰ। ਸਾਡਾ ਬੇਲੀ ਮੂੰਗਫਲੀਆਂ ਵਾਲਾ ਆ ਦੇਖ, ਇਹਦੇ ਕੋਲ ਪੱਕਾ ਮੂੰਗਫਲੀਆਂ ਲੈ ਕੇ ਆਉਂਦੇ ਆ। ਇਸ ਸਾਲ ਇੱਥੇ ਡਿਊਟੀ ਹੁੰਦੀ ਹੈ ਇਹਦੀ। ਤੇ ਇਹਨੇ ਲਾ ਰੱਖੀ ਸ਼ਾਪ, ਦਿਖਾਵਾਂ ਤੁਹਾਨੂੰ ਕਿਹੜਾ, ਪ੍ਰੇਮ ਨਗਰ ਦੇ ਮੋੜ ਦੇ ਉੱਤੇ ਹੈ, ਜਮਾਂ ਸਾਹਮਣੇ ਇੱਥੇ। ਇੱਥੇ ਪਹੁੰਚ ਕੇ ਇੱਥੋਂ ਮੂੰਗਫਲੀਆਂ ਖਾ ਕੇ ਜਾਣਾ, ਗਰਮਾ ਗਰਮ ਮੂੰਗਫਲੀਆਂ ਹੁੰਦੀਆਂ। ਅਸੀਂ ਲੈ ਲਈਆਂ ਮੂੰਗਫਲੀਆਂ, ਹੁਣ ਚੱਲੇ ਘਰ। ਹਾਂਜੀ, ਤੇ ਅਸੀਂ ਹੁਣ ਹੋ ਗਏ ਹਾਂ ਰਵਾਨਾ ਘਰ ਨੂੰ ਤੇ ਜਾ ਰਹੇ ਹਾਂ ਘਰੇ। ਤੇ ਸਮਾਨ ਵਗੈਰਾ ਬਾਜ਼ਾਰ ਚੋਂ ਜਿਹੜਾ ਅਸੀਂ ਲੈਣਾ ਉਹ ਲੈ ਲਿਆ। ਤੇ ਬਸ ਹੁਣ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਪਹੁੰਚ ਜਾਵਾਂਗੇ ਪਰਵਿੰਦਰ ਦੇ ਘਰ। ਤੇ ਅੱਜ ਦੀ ਰੋਟੀ ਪਾਣੀ, ਲੰਗਰ ਪਾਣੀ ਸਾਡਾ ਉੱਥੇ ਹੀ ਹੈ, ਕਿਉਂਕਿ ਕੱਲ੍ਹ ਦੁਕਾਨ ਦੀ ਸਫਾਈ ਕੀਤੀ ਸੀ ਨਾ, ਤੇ ਅੱਜ ਵੀ ਦੁਕਾਨ ਦੀ ਸਫਾਈ ਕੀਤੀ ਸੀਗੀ। ਤੇ ਅੱਜ ਮੋਨੂ ਦੀ ਫੈਮਿਲੀ ਆ ਗਈ ਸੀਗੀ ਪਰਵਿੰਦਰ ਦੀ, ਤੇ ਫਿਰ ਅੱਜ ਤਾਂ ਕਰਕੇ ਜਿਹੜਾ ਖਾਣਾ ਪਾਣਾ ਸਾਡਾ, ਖਾਣਾ ਦਾਣਾ ਪਾਣੀ ਸਾਡਾ ਉੱਥੇ ਹੈ। ਬਾਜ਼ਾਰ ਚੋਂ ਅਸੀਂ ਘਰ ਦੇ ਲਈ ਜਿਹੜਾ ਸਮਾਨ ਲੈ ਕੇ ਆਉਣਾ ਸੀ ਉਹ ਲੈ ਆਂਦਾ ਹੈ। ਤੇ ਹੁਣ ਅਸੀਂ ਜਾਂਦੇ ਹਾਂ ਘਰੇ।
ਕੱਲ੍ਹ ਦੇ ਪਏ ਆ ਜੀ। ਫੁੱਲ ਸਟੈਂਡ ਬਹੁਤ ਸੀ ਚਿੱਟੇ।
ਅੰਦਰਲੀਆਂ ਲਾਈਟਾਂ ਤਾਂ ਜਗਾ ਦਿਓ, ਆਹ ਵੱਡੀਆਂ, ਆਹ ਕੰਸੀਲਟਰ ਜਾਂ ਕੰਸੀਲਟਰ ਤਾਂ ਜਗਾ ਦਿਓ। ਕੰਸੀਲਟਰ ਉਹ ਚਾਨਣ ਵਾਲੀਆਂ ਉੱਤੇ ਜਾ। ਹੁਣ ਕਮਰੇ 'ਚ ਚਾਨਣ ਹੋਇਆ। ਅਸੀਂ ਪਹੁੰਚ ਗਏ ਘਰੇ ਹੁਣ। ਤੇ
ਆ ਮੈਂ ਕਿਹਾ ਸੀ, ਮੈਂ ਪਿਛਲਾ ਵੀ ਜਮਾਂ ਪਤਲਾ ਸੀ।
ਓਏ!
ਯਾਰ, ਪੰਗੇ ਲੈਂਦੇ। ਅਸੀਂ ਪਹੁੰਚ ਗਏ ਘਰੇ ਤੇ ਜਿਹੜਾ ਸਮਾਨ ਲਿਆਂਦਾ ਸ਼ਾਪਿੰਗ ਵਾਸਤੇ ਕਰਨ ਗਏ ਸੀ, ਸਮਾਨ ਲੈਣ ਗਏ ਸੀ ਬਾਜ਼ਾਰ 'ਚ ਅਸੀਂ। ਤੇ ਆਹ ਦੇਖੋ, ਉਹ ਲੈ ਕੇ ਆਂਦਾ। ਤੇ ਸਮਾਨ ਲੈਣ ਗਏ ਸੀ। ਆਹ ਦੇਖੋ, ਅਸੀਂ ਸ਼ਾਪਿੰਗ ਕਰਨ ਗਏ ਸੀ ਸਮਾਨ ਕੁਝ ਲੈਣ ਵਾਸਤੇ। ਤੇ ਆਹ ਸਮਾਨ ਲੈ ਕੇ ਆਂਦਾ ਅਸੀਂ ਤੇ ਸਬਜ਼ੀ ਵੀ ਲੈ ਕੇ ਆਂਦੀ ਹੈ। ਇਹ ਅਸੀਂ ਮੰਦਰ ਦੇ ਅੱਗੇ ਵਿਛਾਵਾਂਗੇ ਜਿੱਥੇ। ਇਹ ਸਮਾਨ ਲੈ ਕੇ ਆਂਦਾ ਹੈ। ਆਹ ਲੈ ਕੇ ਆਂਦੇ ਰਾਜਸਥਾਨੀ ਰਸੋਈ ਤੋਂ, ਜਿੱਥੋਂ ਅੰਕਲ ਜੀ ਤੋਂ ਸਪੈਸ਼ਲ ਲਸਣ ਦੀ ਚਟਨੀ, ਆਪ ਤੋਂ ਤਾਂ ਕੁੱਟੀ ਨਹੀਂ ਜਾਂਦੀ ਸਾਡੇ ਤੋਂ, ਤੇ ਅਸੀਂ ਉੱਥੋਂ ਲੈ ਕੇ ਆਂਦੇ। ਤੇ ਆਹ ਦਾਲ ਲੈ ਕੇ ਆਂਦੀ ਹੈ ਹਾਂਡੀ ਵਾਲੀ ਮਿਕਸ ਦਾਲ ਘਰ ਦਾ ਸਮਾਨ। ਜੀ ਅਸੀਂ ਹੁਣ ਖਾਣਾ ਦਾਣਾ ਖਾ ਲਿਆ ਹੈ, ਰੋਟੀ ਪਾਣੀ ਛਕ ਲਈ ਹੈ ਤੇ ਹੁਣ ਅਸੀਂ ਚੱਲੇ ਹਾਂ ਘਰੇ। ਔਰ ਆਵੇ ਮਿਸ ਸੋਤਾ ਸਾਹਿਬ ਜੀ ਗੇਟ ਖੋਲ੍ਹ ਰਹੇ ਆ ਤੇ ਹੁਣ ਅਸੀਂ ਜਾ ਰਹੇ ਹਾਂ ਘਰੇ ਤੇ ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ।